ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੜੇ ਹਾਂ ਸਵਾਲੀ ਹੱਥ ਜੋੜ ਕੇ ਖੜੇ ਹਾਂ ਸਵਾਲੀ ਹੱਥ ਜੋੜ ਕੇ ਦਾਤਾ ਤੇਰੇ ਚਰਨਾਂ ਚ ਆਂ ਬੰਦਗੀ ਦੀ ਦਾਤ ਚੋਲੀ ਪਾ ਦੇਓ ਰੱਖਿਆ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਚੋਲੀ ਪਾ ਦੇਓ ਮੰਮ ਨੂੰ ਖਾ ਦਿੱਤਾ ਦਾਤ ਆ ਕਰੀਏ ਕਿ ਮੈਂ ਤਨਵਾਦ ਜੀ ਆਪਣੇ ਤੋਂ ਦੂਰ ਸਾਨੂੰ ਕਰੀ ਨਾ ਹਰ ਵਾਲੇ ਹੋ ਫਰਿਆਦ ਜੀ ਬੇਨਤੀ ਕਬੂਲੋ ਸੱਚੇ ਬਾਦਸ਼ਾਹ ਬੇਨਤੀ ਕਬੂਲੋ ਸੱਚੇ ਬਾਦਸ਼ਾਹ ਦਿਨਾਂ ਦੀਆਂ ਜਾਣੇ ਜਾਣੀ ਜਾਨ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਆ ਨਿਮਾਨਿਆ ਦਾ ਮਾਣ ਬੰਦਗੀ ਦੀ ਦਾਤ ਚੋਲਿ ਪਾ ਦਿਓ ਰੱਖਿਆ ਨਿਮਾਨਿਆ ਦਾ ਮਾਣ ਮਾਇਆ ਦੇ ਭਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਆ ਸੀ ਤੇਰੇ ਨਾਮ ਨੂੰ ਮਨ ਸਦਾ Papa ਵੱਲ ਦੌੜਦਾ ਕਸ ਦੇ ਉਸ ਦੀ ਲਗਾਮ ਨੂੰ ਮਾਨ ਨੀ ਮਾ ਉੱਚੀ ਮਤ ਬਖਸ਼ੋ ਬਖਸ਼ੋ ਦੇ ਦੋ ਸ਼ੁਭ ਗੁਣਾ ਦਾ ਗਿਆ ਬੰਦਗੀ ਦੀ ਦਾਤ ਚੋਲੀ ਪਾ ਦੇਓ ਰੱਖਿਆ ਨਿਮਾਨਿਆ ਦਾ ਮਾਨ ਬੰਦਗੀ ਦੀ ਦਾਤ ਚੋਲੀ ਪਾ ਦੇਓ ਰੱਖਿਆ ਨਿਮਾਨਿਆ ਦਾ ਮਾਨ ਵਰੀ ਤੇ ਬਗਾਣਾ ਕੋਈ ਦਿਸਣਾ ਜਿਦੋਂ ਹੈ ਵੇਲੇ ਹੋ ਹੱਥ ਜੋੜੀਏ ਤੇਰੇ ਬਾਣੇ ਉੱਚ ਸੱਚੇ ਪਾਤਸ਼ਾਹ ਟੱਵਾਲਾ ਲੋੜੀਏ ਚੜਦੀ ਕਲਾ ਦੇ ਵਿੱਚ ਰੱਖਣਾ ਚੜਦੀ ਕਲਾ ਦੇ ਵਿੱਚ ਰੱਖਣਾ ਤੇਰਾ ਹੀ ਪਰੋਸਾ ਤੇਰਾ ਤਾਂ ਬੰਦਗੀ ਦੀ ਦਾਤ ਚੋਲੀ ਪਾ ਦੇਓ ਰੱਖਿਆ ਨਿਮਾਨਿਆਂ ਦਾ ਮਾਂ ਬੰਦਗੀ ਦੀ ਦਾਤ ਚੋਲੀ ਪਾ ਦੇਓ ਰੱਖਿਆ ਨਿਮਾਨਿਆਂ ਦਾ ਮਾਂ ਸ਼ਰਨ ਆਪੇ ਆਦੀ ਲਾ ਦੇ ਰੱਖਣੀ ਸਰ ਕਲਾ ਸਮਰਥ ਜੀ ਨੂਰ ਪੂਰੀ ਬੇਨਤੀ ਗੁਜਾਰਦਾ ਰੱਖੋ ਜਾ ਗੁਲਾਰ ਸਰ ਹੱਥ ਜੀ ਨੂਰ ਪੂਰੀ ਬੇਨਤੀ ਗੁਜਾਰਦਾ ਰੱਖੋ ਸਾਡੇ ਸਿਰੇ ਉੱਤੇ ਹੱਥ ਜੀ ਤੱਕਿਆ ਮੈਂ ਕੋ ਤੇਰਾ ਸਰਾ ਤੱਕਿਆ ਮੈਂ ਕੋ ਤੇਰਾ ਸਰਾ ਵੇਖਿਆ ਮੈਂ ਸਾਰਾ ਜਗ ਸ਼ਾਂ ਲਗੀ ਦੀ ਦਾਤ ਚੋੜੀ ਪਾ ਦੇਓ ਰੱਖਿਆਂ ਨੇ ਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਚੋੜੀ ਪਾ ਦੇਓ ਰੱਖਿਆਂ ਨੇ ਮਾਨਿਆਂ ਦਾ ਮਾਨ ਇਹ ਰੱਖਿਆਂ ਨੇ ਮਾਨਿਆਂ ਦਾ ਮਾਨ ਇਹ ਰੱਖਿਆਂ ਨੇ ਮਾਨਿਆਂ ਦਾ ਮਾਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ